ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਕਹਿ ਸਤਿ ਸ਼੍ਰੀ ਅਕਾਲ ਜੀ। ਮੀਂਹ ਦਿਖਾ ਲੈਣੀ ਪਹਿਲਾਂ, ਕਹੋ ਸਤਿ ਸ਼੍ਰੀ ਅਕਾਲ ਜੀ। ਨਹੀਂ ਕਹਿਣਾ ਫੇਰ ਫੇਰ ਮੈਂ ਮੀਂਹ ਨਹੀਂ ਦਿਖਾਉਣਾ। ਪਹਿਲਾਂ ਕਹਿ ਸਤਿ ਸ਼੍ਰੀ ਅਕਾਲ ਜੀ। ਚਾਚੀ ਨਹੀਂ ਕਹਿਣਾ, ਚਾਚੀ ਨਹੀਂ ਕਹਿਣਾ। ਅੱਜ ਦੇਖੋ ਬੈੱਡ ਚੋਂ ਕੱਪੜੇ ਕਢਾ ਕੇ ਇਹਨੇ ਪਾਏ ਆ ਤੇ ਸਿਰਫ ਪੈਂਟ ਮੰਗਦਾ ਸੀ, ਤੇ ਉਹ ਨਾ ਮੈਂ ਜਿਹੜੇ ਮਤਲਬ ਬੈਗ ਜਿਹਾ 'ਚ ਪਾ ਕੇ ਰੱਖੇ ਸੀ, ਉਹ 'ਚ ਇਹਨੇ ਆ ਸ਼ਰਟ ਵੀ ਦੇਖ ਲਈ, ਪਾ ਕੇ ਹੀ ਸਾਹ ਲਿਆ। ਇੰਨੀ ਜ਼ਿਆਦਾ ਗਰਮੀ ਸੀ ਇੰਨੀ, ਤੇ ਇਹਨੇ ਆਹ ਕੱਪੜੇ ਪਾ ਕੇ ਸਾ। ਇੱਧਰ ਦੇਖੋ ਜੀ, ਤੂਫਾਨ ਹੀ ਆਇਆ ਅੱਜ ਤਾਂ, ਤੂਫਾਨ ਹੀ। ਤੇ ਉਹ ਦੇਖੋ ਸਪੈਦੇ ਕਿੱਦਾਂ ਡਿੱਗਣ ਨੂੰ ਕਰਦੇ ਆ। ਉਹ ਵੀ ਸਾਰੇ ਸਾਰੀ ਬਾਛੜ ਅੰਦਰ ਤੱਕ ਆ ਗਈ, ਇੱਥੇ ਤੱਕ ਦੇਖੋ ਕੂਲਰ ਤੱਕ। ਤੇ ਇੱਧਰ ਮੈਂ ਡਾਈ ਆ ਜੀ ਮਸ਼ੀਨ, ਤੇ ਕੱਪੜੇ ਲਾ ਕੇ ਮੈਂ ਰੱਖ ਲਏ ਸੀਗੇ ਅੰਦਰ। ਤੇ ਤੇ ਬਾਕੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੀਂਹ ਦੇ ਨਾਲ, ਤੇ ਸਵਾਗਤ ਹੈ ਤੁਹਾਡਾ ਸਾਡੇ YouTube ਦੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ, ਤੇ ਟਾਈਮ ਜੀ ਹੋ ਗਿਆ ਚਾਰ ਵੱਜ ਗਏ ਆ, ਤੇ ਕਾਫੀ ਜ਼ਿਆਦਾ ਮੀਂਹ ਹਨੇਰੀ ਤੂਫਾਨ ਆ ਰਿਹਾ ਆ। ਤੇ ਸਮਰ ਜਾਣ ਜਾਣ ਕੇ ਨਾ ਬਾਹਰ ਉਹ ਕਾਰ ਤੇ ਆਹ ਨਾ ਚੱਕ ਕੇ ਮਾਰਦਾ ਸੀ ਕੁੱਤਾ ਜਿਹਾ, ਤੇ ਵੀ ਮੈਂ ਚੱਕ ਕੇ ਲਿਆਉਂਗਾ, ਪਰ ਮੀਂਹ ਇੰਨਾ ਜ਼ਿਆਦਾ ਸੀ ਮੈਂ ਜਾਣ ਨਹੀਂ ਦਿੱਤਾ ਇਹਨੂੰ। ਤੇ ਮਸੀ ਅੰਦਰ ਇਹਨੂੰ ਮੈਂ ਬਿਠਾਇਆ। ਇੱਧਰ ਕੀ ਹੁੰਦਾ ਸਮਰ, ਬਾਹਰ ਮੀਂਹ ਪੈਂਦਾ, ਹਨੇਰੀ ਵੀ ਚੱਲਦੀ ਆ, ਮੀਂਹ ਹਨੇਰੀ ਤੂਫਾਨ। ਤੇ ਹਾਂਜੀ ਜੀ, ਮੈਨੂੰ ਆਏ ਸੀਗੇ ਨਾ ਰਾਤੀ ਦੋ, ਇੱਥੇ ਕੁੜੀ ਆ ਸਾਡੇ, ਉਹਦੇ ਨਾ ਸੀਗੇ ਇਹ ਫਰਾਕਾਂ ਜੀਆਂ ਸੀ, ਟੌਪ ਜਿਹੇ ਬਣਾਉਣੇ ਸੀ ਇਹਨਾਂ ਦਾ ਨਾ, ਫਰਾਕਾਂ ਸੀ ਥੋੜ੍ਹੀਆਂ ਜਿਹੀਆਂ ਲੌਂਗ ਇਹ, ਤੇ ਇਹਨੂੰ ਹਨਾ ਥੱਲੇ ਉਹ ਕੱਟ ਕੇ ਤੇ ਇਹਦੀਆਂ ਲਗਾਈਆਂ ਇਸ ਤਰ੍ਹਾਂ ਬਾਹਾਂ, ਤੇ ਬਾਹਾਂ ਲਗਾਈਆਂ ਆ। ਪਹਿਲਾਂ ਇਹ ਬਿਨਾਂ ਬਾਜੂ ਸਲੀਵਲੈਸ ਸੀਗੀਆਂ, ਤੇ ਥੱਲੇ ਉਹ ਆਪਾਂ ਬਣਾਇਆ ਜੀ ਇਹਨੂੰ ਇੱਦਾਂ ਕੁੜਤੀ ਟਾਈਪ ਜੇ ਵਾਂਗੂ ਇਹ ਬਣਾਇਆ ਆ। ਇੱਦਾਂ ਆਪਾਂ ਉਹ ਥੱਲੇ ਉਹ ਜਿਹੜਾ ਹਨਾ ਕੱਟਿਆ ਸੀਗਾ ਘੇਰ ਜਿਹਾ ਦਾ ਗਲਾਈ ਕੱਟ ਕੇ, ਤੇ ਇੱਦਾਂ ਆਪਾਂ ਸਾਈਡਾਂ ਤੇ ਇਹਨੂੰ ਹਨਾ ਕੱਟ ਜਿਹਾ ਦਿੱਤੇ ਆ, ਤੇ ਇਹ ਆਪਾਂ ਫੋਲਡ ਸਾਰਾ ਕਰ ਦਿੱਤਾ ਇਹਨਾਂ ਨੂੰ। ਸੀਣਾ ਹੀ ਲਗਾਉਣੀਆਂ ਸੀਗੀਆਂ ਤੇ ਰੈਡੀਮੇਡ ਸੀ ਇਹ, ਰੈਡੀਮੇਡ ਨੂੰ ਸੀਣਾ ਹੀ ਸਹੀ ਲੱਗਦੀਆਂ ਆ। ਤੇ ਇਹ ਹੋ ਗਿਆ ਆਪਣਾ। ਤੇ ਇੱਕ ਆਪਾਂ ਬਣਾਉਂਦੇ ਪਏ ਆ ਜੀ ਆਹ ਵਾਲਾ, ਇਹ ਹੁਣ ਪੁੱਠਾ ਆ ਤੇ ਇੱਕ ਬਾਂਹ ਰਹਿੰਦੀ ਆ ਜੋੜਨ ਵਾਲੀ, ਉਹ ਮੈਂ ਤੁਹਾਨੂੰ ਫਿਰ ਜੋੜ ਕੇ ਸਿੱਧਾ ਕਰਕੇ ਜੇ ਦਿਖਾ ਦੂੰਗੀ। ਤੇ ਇਹ ਸੀਗਾ ਜੀ ਇੱਦਾਂ ਥੱਲੇ ਫਰਾਕ ਦਾ ਘੇਰ ਸੀਗਾ ਤੇ ਇਹ ਵੀ ਲੌਂਗ ਹੀ ਸੀਗੀ ਤੇ ਇਹਦੇ ਥੱਲੇ ਜਿਹੜਾ ਇੱਦਾਂ ਦੀ ਹੈ ਨਾ, ਮਤਲਬ ਆਹ ਕਲੀ ਜਿਹੀ ਇੱਥੇ ਥੱਲੇ ਇੱਕ ਲੱਗੀ ਸੀ ਹੋਰ, ਉਹ ਲਾ ਕੇ ਤੇ ਉਹ ਆਪਾਂ ਉਹਦੀਆਂ ਬਣਾਈਆਂ ਜੀ ਇੱਥੇ ਬਾਹਾਂ। ਤੇ ਇਹ ਮੈਂ ਇੱਕ ਬਾਂਹ ਜੋੜ ਦਿੱਤੀ ਆ। ਤੇ ਇੱਕ ਮਿੰਟ ਰੁਕੋ, ਮੈਂ ਤੁਹਾਨੂੰ ਇਹਦੀ ਡਿਜ਼ਾਈਨਿੰਗ ਦਿਖਾਉਣੀ ਕਿੱਦਾਂ ਦੀ ਆ। ਹਾਂਜੀ, ਲਓ ਜੀ, ਇਹ ਸੀਗਾ ਨਾ ਆਹ ਇਸ ਤਰ੍ਹਾਂ ਹੈਗਾ, ਸਲੀਵਲੈਸ ਸੀ ਜੀ। ਅਸੀਂ ਬਸ ਆਹ ਇੱਕ ਡਿਜ਼ਾਈਨਿੰਗ ਜੀ ਝਾਲਰ ਜੀ ਦਿੱਤੀ ਸੀਗੀ ਤੇ ਇਹਦੇ ਇੱਥੋਂ ਨਹੀਂ ਕੁਛ ਵੀ ਸੀ, ਇੱਥੋਂ ਖਾਲੀ ਸੀਗਾ। ਤੇ ਇਹ ਆਪਾਂ ਇੱਦਾਂ ਇਸ ਤਰ੍ਹਾਂ ਹਨਾ ਇਹਦੇ ਤੇ ਬਾਂਹ ਲਗਾਈ ਆ। ਤੇ ਆਹ ਫਿਰ ਆਪਾਂ ਇੱਦਾਂ ਰਹਿਣ ਦਿੱਤੀ ਝਾਲਰ ਜੀ ਤੇ ਇਹਦੇ ਵਿੱਚ ਆਪਾਂ ਲਗਾ ਦਿੱਤੀ ਆ ਬਾਂਹ। ਉਹ ਕਹਿੰਦੇ ਸੀ ਆਹ ਲਾਉਣਾ ਨਹੀਂ ਉੱਪਰੋਂ, ਵੀ ਇਹਦੇ ਵਿੱਚ ਜੀ ਜੇ ਬਾਂਹ ਲੱਗਦੀ ਤਾਂ ਲਗਾ ਦਿਓ। ਇਸ ਤਰ੍ਹਾਂ ਇਹ ਆਪਾਂ ਜਿਹੜਾ ਹੁਣ ਮੈਂ ਰੈਡੀ ਕਰਕੇ ਤੇ ਅੱਜ ਉਹਨਾਂ ਨੂੰ ਸ਼ਾਮ ਨੂੰ ਚਾਹੀਦੇ ਸੀਗੇ। ਫਿਰ ਮੇਰੇ ਕੋਲ ਕੱਪੜਾ ਹੈ ਨਹੀਂ ਸੀ ਤਾਂ ਮੈਂ ਫੜ ਲਏ, ਨਹੀਂ ਤਾਂ ਮੈਂ ਫਿਰ ਰਿਪੇਰਾ ਵਗੈਰਾ ਤਾਂ ਨਹੀਂ ਫੜਦੀ। ਇਹਨਾਂ ਦੇ ਕੁੜੀਆਂ ਦੇ ਫਿਰ ਮੈਂ ਕਰ ਦਿੰਦੀ ਹੁੰਦੀ ਆ, ਇਹ ਰੈਡੀਮੇਡ ਲੈਂਦੀਆਂ ਆ ਇਸ ਕਰਕੇ। ਤੇ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਮਿਲਦੇ ਆ ਥੋੜ੍ਹੇ ਟਾਈਮ ਤੱਕ। ਤੇ ਮੈਨੂੰ ਜਾਣਾ ਪੈਣਾ ਲੱਗਦਾ, ਉਹ ਉੱਥੇ ਪਾਣੀ ਰੁਕ ਗਿਆ ਆ, ਦੇਖਦੀ ਮੈਂ। ਚਲੋ ਠੀਕ ਆ ਜੀ। ਹਾਂਜੀ, ਲਓ ਜੀ, ਆਪਾਂ ਮੀਂਹ ਵਿੱਚ ਹੀ ਬਾਹਰ ਆ ਗਏ ਆ ਤੇ ਮੇਰੇ ਤੇ ਮੀਂਹ ਨਹੀਂ ਪੈ ਰਿਹਾ। ਪਤਾ ਕਿਉਂ? ਕਿਉਂਕਿ ਮੈਂ ਲਈ ਆ ਜੀ ਛਤਰੀ। ਆਪਾਂ ਹੈਗੇ ਆ ਜੀ ਛਤਰੀ ਦੇ ਥੱਲੇ। ਇੱਥੇ ਨਾ ਪਾਣੀ ਰੁਕਿਆ ਆ ਦੇਖੋ, ਤੇ ਉਹ ਹੈਗਾ ਇੱਥੇ ਆਪਾਂ ਰੋੜਾ ਦਿੱਤਾ ਆ ਆਹਾ ਇੱਥੇ, ਤੇ ਇਹਨੂੰ ਆਪਾਂ ਕਰ ਦਾਂਗੇ ਜੀ ਪਰੇ। ਲਓ ਜੀ, ਲੱਗ ਪਿਆ ਪਾਣੀ ਜਾਣ। ਜਾਨਵਰ ਆ ਜਾਂਦੇ ਨਾ, ਇਸ ਕਰਕੇ ਆਪਾਂ ਇੱਥੇ ਉਹ ਕੀਤਾ ਸੀਗਾ। ਤੇ ਦੇਖੋ ਕਿੱਦਾਂ ਬੂਟੇ ਸਾਰੇ ਭਰ ਗਏ ਆ ਪਾਣੀ ਨਾਲ, ਕਿਉਂਕਿ ਇੱਥੇ ਰੁਕਿਆ ਹੋਇਆ ਸੀ ਪਾਣੀ। ਸਾਰੇ ਵਿਹੜੇ 'ਚ ਪਾਣੀ ਹੋ ਗਿਆ ਖੜਾ। ਸਮਰ ਉਹ ਖੜਾ ਆ। ਸਮਰ ਹੌਲੀ ਹੌਲੀ ਜਾਊਂਗਾ ਹੁਣ।
ਇਹ ਲੈ ਲਓ, ਸਾਡੇ ਸਕੂਟਰੀ ਦਾ ਕੀ ਹੋ ਗਿਆ ਆਹ? ਇਹ ਕਿੱਦਾਂ ਉੱਡ ਗਈ? ਚਲੋ ਠੀਕ ਆ ਜੀ, ਮੈਂ ਸਹੀ ਕਰਾਂ ਇਹਨਾਂ ਨੂੰ। ਤੂੰ ਪਤਾ ਮੂੰਹ ਚ ਕਾਹਤੇ ਪਾਇਆ ਆ? ਹੈਂ? ਉਹ ਤੇ ਗਿਆ ਆਪਣੇ ਪਾਪਾ ਨੂੰ ਲੈਣ ਛਤਰੀ ਲੈ ਕੇ। ਆਏ ਹਾਏ, ਨੇ ਨੇ ਸਮਰ, ਤੂੰ ਪਾਪਾ ਨੂੰ ਲੈ ਕੇ ਆਇਆ? ਪਾਪਾ ਨੂੰ ਲੈ ਕੇ ਆਇਆ ਤੂੰ?
ਹਾਂਜੀ।
ਛਤਰੀ ਲੈ ਕੇ ਗਿਆ ਸੀ?
ਮਾਨੀ ਉੱਤਰ ਚੱਲ ਗਿਆ, ਥੱਲੇ ਆ ਗਿਆ ਵਾ ਪੁੱਤ। ਥੱਲੇ ਉੱਤਰ ਗਿਆ, ਕਮਰੇ 'ਚ ਚੱਲ ਗਿਆ, ਉਹ ਕੱਪੜੇ ਪਾ ਲਏ ਉਹਨੇ ਨਵੇਂ। ਸਫੈਦੇ ਕਿੱਦਾਂ ਝੁਕ ਗਏ।
ਮੰਮਾ, ਪਾਪਾ।
ਹਾਂਜੀ।
ਕਾ।
ਕਾਂ ਕਿੱਥੇ ਆ ਕਾਂ?
ਕਾਰ।
ਕਾਰ, ਹਾਂ, ਉਹ ਕਾਰ ਪਈ ਆ ਉੱਤੇ, ਉਹ ਮਾਨੀ ਕੋਠੇ ਤੇ ਉਹ ਕਹਿੰਦਾ। ਮੀਂਹ ਪੈਣ ਤੋਂ ਬਾਅਦ।
ਹਾਂਜੀ ਜੀ, ਟਾਈਮ ਹੋ ਗਿਆ ਸਵਾ ਛੇ ਤੇ ਦਾਲ ਆਪਣੀ ਬਣ ਗਈ ਸੀਗੀ। ਤੇ ਇੱਧਰ ਮੈਂ ਰੱਖ ਲਿਆ ਤੇਲ, ਇਹਦੇ ਵਿੱਚ ਆਪਾਂ ਹੁਣ ਮਤਲਬ ਆਪਾਂ ਲਗਾਉਣਾ ਆ ਜੀ ਦਾਲ ਨੂੰ ਤੜਕਾ, ਤੇ ਨਾਲ ਆਪਾਂ ਬਣਾਉਣੇ ਅੱਜ ਚੌਲ। ਤੇ ਚੌਲ ਵੀ ਆਪਾਂ ਇੱਥੇ ਹੀ ਅੱਜ ਰੱਖਣੇ ਪੈਣੇ ਕਿਉਂਕਿ ਬਾਹਰ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਹਜੇ ਤੱਕ ਹਟਿਆ ਨਹੀਂ, ਮਤਲਬ ਹਟ ਹਟ ਕੇ ਪੈ ਰਿਹਾ ਆ। ਤੇ ਫਿਰ ਚੌਲ ਹੀ ਬਣਾਉਣੇ ਸੀ, ਇਸ ਕਾ ਚਲੋ ਅੰਦਰ ਹੀ ਰੱਖ ਲੈਂਦੇ ਆ, ਉਬਾਲਣੇ ਆ। ਤੇ ਭਾਂਡੇ ਮੈਂ ਧੋਤੇ ਸੀਗੇ ਤੇ ਹੁਣ ਹੋਰ ਹੋ ਗਏ ਆ, ਤੇ ਇਹ ਵੀ ਮੈਂ ਨਾਲ ਹੀ ਫਿਰ ਧੋ ਲਾਂਗੀ ਤੜਕਾ ਲਗਾ ਕੇ। ਤੇ ਨਹਾ ਨੂਹ ਕੇ ਹੁਣ ਹਟੇ ਅੱਜ ਤਾਂ ਮੈਂ, ਫਿਰ ਉਹ ਸਹੀ ਕਰਨ ਲੱਗ ਪਈ ਸੀਗੀ ਫਰਾ ਜਿਹੜੇ ਟੌਪ ਜਿਹੇ ਸੀ ਫਰਾਕਾਂ ਜਿਹੀਆਂ, ਤੇ ਉਹ ਸਹੀ ਸੂਈ ਕਰਕੇ ਫਿਰ ਮਤਲਬ ਮੀਂਹ ਮੂੰਹ ਪੈਂਦਾ ਰਿਹਾ ਹਿੱਦੀ, ਫਿਰ ਚਾਹ ਚੂਹ ਬਣਾਈ, ਫਿਰ ਸਮਰ ਦੇ ਪਾਪਾ ਵੀ ਛੇਤੀ ਆ ਗਏ, ਮੰਮੀ ਵੀ ਆ ਗਏ ਸੀਗੀ, ਤੇ ਤਾਂ ਕਰਕੇ ਫਿਰ ਆਪਾਂ ਫਿਰ ਦਾਲ ਵਗੈਰਾ ਰੱਖੀ, ਦਾਲ ਦੂਲ ਰੱਖ ਕੇ ਫਿਰ ਮੈਂ ਨਹਾਤੀ।
ਇੱਦਾਂ ਆ ਵੀ ਚਲੋ ਮੀਂਹ ਪੈ ਗਿਆ, ਥੋੜ੍ਹਾ ਜਿਹਾ ਨਾ ਉਹ ਹੋ ਗਿਆ ਗਰਮੀ ਜਿਹੀ ਤਾਂ, ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਸੀਗੀ, ਅੱਜ ਬਹੁਤ ਜ਼ਿਆਦਾ ਗਰਮੀ ਸੀਗੀ। ਅੱਜ ਆਪਾਂ ਦਾਲ ਬਣਾਈ ਆ ਜੀ ਸਾਬਤੇ ਮਸਰ ਛੋਲਿਆਂ ਦੀ। ਆਪਣੀ ਉਹ ਨਾ ਬਾਟੀ ਜਿਹਦੀ ਡੰਡੀ ਥੋੜ੍ਹੀ ਭਾਰੀ ਆ, ਇਹ ਨਾ ਟਿਕਦੀ ਨਹੀਂ। ਲੋ ਮੀਂਹ ਫੇਰ ਤੇਜ਼ ਹੋ ਗਿਆ। ਕਹਿੰਦੇ ਮੀਂਹ ਬਹੁਤ ਦੱਸਿਆ ਇੱਦੀ ਪੈਣਾ ਆ। ਬਾਕੀ ਤੁਸੀਂ ਵੀ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੀਂਹ ਕਿੱਥੇ ਕਿੱਥੇ ਪਿਆ। ਵੈਸੇ ਤਾਂ ਉੱਦਾਂ ਹੁਣ ਆਹ ਜਿਹੜੇ ਦਿਨ ਇੱਥੇ ਇਹ ਤਾਂ ਸਾਰਿਆਂ ਦੇ ਹੀ ਪੈ ਜਾਂਦਾ ਆ ਮੀਂਹ। ਤੇ ਬਾਕੀ ਦੱਸਿਓ ਸਾਰੇ ਜਾਣੇ, ਨਾਲੇ ਕਮੈਂਟ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਜਾਣੇ ਬਲੌਗਾਂ ਦੇ ਵੀ ਕਿੱਦਾਂ ਦੇ ਲੱਗਦੇ ਆ। ਤੇ ਥੋੜ੍ਹਾ ਜਿਹਾ ਫਿਰ ਉਹ ਹੋ ਜਾਂਦਾ ਨਾ, ਸਾਰੇ ਜਾਣੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਲਓ ਜੀ ਆਪਾਂ ਚੌਲ ਜਿਹੜੇ ਆ ਉਹ ਉਬਲਣੇ ਰੱਖਤੇ ਆ ਤੇ ਹਜੇ ਮੈਂ ਪਾਏ ਹੀ ਆ ਪਾਣੀ ਵਿੱਚ ਤੇ ਹੁਣ ਉਬਲੀ ਜਾਣਗੇ। ਇੱਧਰ ਆਪਣੇ ਉਹ ਹੋ ਗਿਆ ਜੀ, ਦਾਲ ਬਣ ਗਈ ਆ ਤੇ ਭਾਂਡੇ ਵੀ ਮੈਂ ਧੋਤੇ ਆ ਤੇ ਆਪਣੇ ਸਾਰੇ ਜਿਹੜੇ ਕੰਮ ਕਾਰ ਆ ਉਹ ਨਿਬੜ ਗਏ। ਬਸ ਚੌਲ ਜਿਹੜੇ ਉਹ ਉਬਲੀ ਜਾਣਗੇ ਤੇ ਬਾਕੀ ਬਸ ਥੋੜ੍ਹਾ ਟਾਈਮ ਰਹਿੰਦਾ, ਸਾਢੇ ਕੁ ਛੇ ਹੋ ਗਏ ਆ ਤੇ ਸੱਤ ਕੁ ਵਜੇ ਫਿਰ ਆਪਾਂ ਲਾਈਵ ਆ ਜਾਂਗੇ। ਸੱਤ ਵਜੇ ਤੱਕ ਆਪਣੇ ਜਿਹੜੇ ਆ ਵੀ ਆ ਚੌਲ ਚੂਲ ਉਬਲਦੇ ਵੀ ਹੋ ਜੂਗੇ, ਬਣ ਜੂਗੇ। ਤੇ ਨਾਲੇ ਵੈਸੇ ਮੰਮੀ ਵਾ ਉਹ ਦੇਖਦੇ ਹੁੰਦੇ ਆ, ਕਿਉਂਕਿ ਮੈਨੂੰ ਜਾਂ ਹੈ ਨਾ ਚੌਲ ਇੰਨੇ ਵਧੀਆ ਉਬਾਲਣੇ ਨਹੀਂ ਆਉਂਦੇ ਹੈਗੇ, ਥੋੜ੍ਹੇ ਮੇਰੇ ਤੋਂ ਘੁਲ ਜਿਹੇ ਜਾਂਦੇ ਆ ਜ਼ਿਆਦਾ। ਤੇ ਬਾਕੀ ਚਲੋ ਠੀਕ ਹੈ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਹੋ ਗਿਆ ਸਾਢੇ ਨੌ ਤੇ ਆਪਾਂ ਰੋਟੀ ਖਾ ਲਈ ਸੀਗੀ ਤੇ ਬਾਕੀ ਆਪਣੇ ਕੰਮ ਕਾਰ ਸਾਰੇ ਨਿਬੜੇ ਹੀ ਆ ਤੇ ਮੀਂਹ ਪੈ ਗਿਆ ਕਾਫੀ ਤੇ ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਹੋ ਗਿਆ ਮੌਸਮ।
ਬਾਕੀ ਆਪਾਂ ਅੱਜ ਬਣਾਈ ਸੀ ਦਾਲ ਚੌਲ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਹੀ ਸੀਗਾ। ਤੇ ਚੌਲ ਵਗੈਰਾ ਆਪਾਂ ਖਾ ਲਏ, ਸਮਰ ਵੀ ਸੌਂ ਗਿਆ ਆ। ਤੇ ਬਾਕੀ ਆਪਾਂ ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।